ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ ਜੀ, ਸੋ ਚਾਹੁੰਦੇ ਨੇ ਕਿ ਸਾਡੀ ਸੇਵਾ ਸਫਲ ਹੋਵੇ, ਸਾਡੀ ਸੇਵਾ ਕੰਮ ਕਰੇ, ਜੋ ਅਸੀਂ ਸੇਵਾ ਕਰ ਰਹੇ ਹਾਂ ਕਬੂਲ ਹੋਵੇ ਅਤੇ ਉਹ ਆਪਣਾ ਅਸਰ ਵੀ ਦਿਖਾਵੇ ਅਤੇ ਸਾਨੂੰ ਪਤਾ ਵੀ ਚੱਲੇ। ਸੋ ਉਹਨਾਂ ਨੂੰ ਇੱਕ ਕਰਮ ਕਰਨ ਦੀ ਜ਼ਰੂਰਤ ਆ ਅਤੇ ਇਹਦੇ ਨਾਲ 100% ਸੱਚ ਹੈ ਕਿ ਸਭ ਕੁਛ ਹੋਣਾ ਸ਼ੁਰੂ ਹੋ ਜਾਂਦਾ ਹੈ। ਬਸ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਿਓ। ਸੋ ਕਰਮ ਆਪਾਂ ਸਾਂਝਾ ਜ਼ਰੂਰ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਤਾਂ ਕਿ ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਤੇ ਬਾਕੀ ਇੱਥੇ ਪਹਿਲਾਂ ਤਾਂ ਆਪ ਸਭ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਇੱਕ ਤਾਂ ਵੀਰਵਾਰ ਦਾ ਦਿਨ ਤੇ ਉੱਪਰੋਂ 11ਵੀਂ ਸ਼ਰੀਫ ਵੀ ਸੀ। ਸੋ ਜਿਨ੍ਹਾਂ ਰੂਹਾਂ ਨੇ 11ਵੀਂ ਸ਼ਰੀਫ ਮਨਾਈ ਹੈ ਜੀ, ਕਮੈਂਟਾਂ ਵਿੱਚ ਜੈ ਗੌਸ ਪਾਕ ਸਰਕਾਰ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਤੇ ਨਾਲ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਲੱਖ ਦਾਤਾ ਪੀਰ ਜੀ ਦਾ ਨਾਮ ਜਾਪ ਲੈਣਾ ਚਾਹੁੰਦੀ ਹਾਂ, ਸੋ ਮੈਨੂੰ ਕਿਵੇਂ ਮਿਲੇਗਾ ਨਾਮ ਜਾਪ? ਸੋ ਕਹਿੰਦੇ ਕਿ ਲੱਖ ਦਾਤਾ ਪੀਰ ਦਾ ਸ਼ਬਦ ਚਾਹੀਦਾ ਹੈ। ਸੋ ਦੇਖੋ ਜੀ, ਲੱਖ ਦਾਤਾ ਪੀਰ ਦੀਆਂ ਕਲਾਮਾਂ ਹੁੰਦੀਆਂ ਹੈ। ਸੋ ਕਲਾਮਾਂ ਤਾਂ ਆਪਾਂ ਬਹੁਤ ਸਾਰੀਆਂ ਪਾ ਚੁੱਕੇ ਹਾਂ ਇਸ ਚੈਨਲ 'ਤੇ ਵੀ, ਦੂਸਰੇ 'ਤੇ ਵੀ, ਲੱਖ ਦਾਤਾ ਪੀਰ ਦੀਆਂ। ਸੋ ਉਹਨਾਂ 'ਚੋਂ ਜੇਕਰ ਕੋਈ ਕਲਾਮ ਤੁਹਾਡੇ ਮਨ ਨੂੰ ਲੱਗਦੀ ਹੈ ਤਾਂ ਤੁਸੀਂ ਕਰ ਸਕਦੇ ਆ। ਫਿਰ ਇੱਕ ਹੀ ਕਲਾਮ ਕਰਨੀ ਆ, ਉਹਨੂੰ ਹੀ ਸਿੱਧ ਕਰ ਲਓ ਤਾਂ ਬਹੁਤ ਕੁਝ ਜ਼ਿੰਦਗੀ ਵਿੱਚ ਮਿਲ ਜਾਂਦਾ ਹੈ। ਸ਼ਬਦ ਜ਼ਿੰਦਗੀ ਵਿੱਚ ਇੱਕ ਹੀ ਸਿਮਰ ਲਓ ਬਹੁਤ ਹੈ, ਕਿਉਂਕਿ ਸ਼ਬਦ ਤਾਂ ਇੱਕ ਨਹੀਂ ਸਿਮਰਿਆ ਜਾਂਦਾ। ਜੇਕਰ ਕਹੀਏ ਕਿ ਆਹ ਵੀ ਸ਼ਬਦ ਕਰ ਲਈਏ, ਆਹ ਵੀ ਕਰ ਲਈਏ, ਤਾਂ ਇਸ ਤਰ੍ਹਾਂ ਤਾਂ ਗੱਲ ਹੀ ਨਹੀਂ ਬਣਦੀ। ਇੱਕ ਸ਼ਬਦ 'ਤੇ ਧਿਆਨ ਦੇ ਲਓ, ਜਿਹਦੇ 'ਤੇ ਮਨ ਟਿਕਦਾ ਹੈ, ਉਹ ਸ਼ਬਦ ਦੀ ਕਮਾਈ ਕਰਦੇ ਜਾਓ ਅਤੇ ਪਰਮਾਤਮਾ ਦੇ ਦਰਸ਼ਨ ਦੀਦਾਰ ਵੀ ਹੋ ਜਾਂਦੇ ਨੇ ਅਤੇ ਉਹ ਸ਼ਬਦ ਕੰਮ ਕਰਨ ਲੱਗ ਪੈਂਦਾ, ਆਪਣਾ ਅਸਰ ਦਿਖਾਉਣ ਲੱਗ ਪੈਂਦਾ। ਸੋ ਸ਼ਬਦ ਹਰ ਕੋਈ ਪੂਰੀ ਪਾਵਰ ਵਾਲਾ ਹੁੰਦਾ ਹੈ। ਇੱਥੇ ਪਾਵਰ ਸਾਨੂੰ ਆਪ ਉਹਦੀ ਜੇਕਰ ਦੇਖਣੀ ਚਾਹੁੰਦੇ ਹਾਂ ਤਾਂ ਬਣਾਉਣੀ ਪੈਂਦੀ ਆ। ਸੋ ਆਪ ਸ਼ਬਦ ਨੂੰ ਸਿਮਰਾਂਗੇ ਤਾਂ ਫਿਰ ਉਹਦੀ ਪਾਵਰ ਬਾਰੇ ਪਤਾ ਚੱਲੇਗਾ। ਇਹ ਨਹੀਂ ਹੈ ਕਿ ਸ਼ਬਦ ਸਾਨੂੰ ਪਤਾ ਚੱਲ ਗਿਆ ਕਿ ਆਹ ਅਕਸ਼ਰ ਵਾ, ਆਹ ਲਿਖਿਆ ਹੋਇਆ, ਆਹ ਬੋਲਣਾ ਹੈ। ਸੋ ਇਹਦੇ ਨਾਲ ਸ਼ਬਦ ਦੀ ਪਾਵਰ ਨਹੀਂ ਪਤਾ ਚੱਲਦੀ। ਸ਼ਬਦ ਦੀ ਪਾਵਰ ਉਦੋਂ ਕੰਮ ਕਰਦੀ ਹੈ ਜਦੋਂ ਅਸੀਂ ਉਹਨੂੰ ਸਿਮਰਨਾ ਸ਼ੁਰੂ ਕਰਦੇ। ਜਿੰਨਾ ਸਿਮਰ ਲਵਾਂਗੇ ਉਨਾ ਹੀ ਲਾਭ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ ਮੇਰੇ ਕਮੈਂਟ ਦਾ ਰਿਪਲਾਈ ਦੇ ਦਿਓ। ਕਹਿੰਦੇ ਇਹ ਨਾ ਹੋਵੇ ਜਦੋਂ ਤੱਕ ਤੁਸੀਂ ਰਿਪਲਾਈ ਕਰੋ ਉਦੋਂ ਤੱਕ ਅਸੀਂ ਇਹ ਨਾ ਹੋਵੇ ਵੀ ਸੁਣ ਨਾ ਸਕੀਏ। ਸੋ ਦੇਖੋ ਜੀ, ਜੇਕਰ ਕੋਈ ਵੀ ਆਪਣਾ ਸਵਾਲ ਇਸ ਚੈਨਲ ਰਾਹੀਂ ਰੱਖਦਾ ਹੈ ਤਾਂ ਉੱਥੇ ਸਬਰ ਕਰਨਾ ਪਵੇਗਾ। ਪਤਾ ਨਹੀਂ ਕਦ ਕਿਹਦਾ ਕਮੈਂਟ ਬੋਲ ਦਿੱਤਾ ਜਾਵੇ। ਜ਼ਰੂਰੀ ਵੀ ਨਹੀਂ ਹੈ ਕਿ ਕਾਫੀ ਸਮਾਂ ਲੱਗ ਸਕਦਾ ਕਮੈਂਟ ਦੱਸਣ ਲਈ। ਕਈ ਵਾਰ ਅਸੀਂ ਜਲਦਬਾਜ਼ੀ ਵਿੱਚ ਵੀਡੀਓ ਬਣਾਈ ਦੀ ਤੇ ਨੇੜਿਓਂ ਹੀ ਕਮੈਂਟ ਜੋ ਲਾਗੇ ਦੇ ਹੁੰਦੇ ਨੇ, ਉਹ ਹੀ ਦੱਸ ਦਈਦੇ ਆ। ਸੋ ਵੀਡੀਓ ਹਰ ਰੋਜ਼ ਸੁਣਨੀ ਪਵੇਗੀ ਜੀ, ਜਦੋਂ ਤੱਕ ਤੁਹਾਨੂੰ ਕਮੈਂਟ ਦਾ ਜਵਾਬ ਨਹੀਂ ਮਿਲਦਾ। ਹਰ ਰੋਜ਼ ਵੀਡੀਓ ਨੂੰ ਸੁਣੋ ਸਮਾਂ ਕੱਢ ਕੇ, 10 ਮਿੰਟ ਕੁਛ ਜ਼ਿਆਦਾ ਨਹੀਂ ਹੈ। ਦਿਨ ਵਿੱਚ ਇਹ ਸੋਚੋ ਕਿ ਫਾਲਤੂ ਪਾਸੇ ਕਿੰਨਾ ਸਮਾਂ ਖਰਾਬ ਕਰਦੇ ਹੋ ਤੇ ਕਿੰਨਾ ਫੋਨ ਦਿਨ ਵਿੱਚ ਚਲਾ ਲਿਆ ਜਾਂਦਾ ਹੈ। ਸੋ ਇੱਥੇ ਇਹ ਸੋਚ ਵਿਚਾਰ ਕਰਦੇ ਹੋਏ ਤੁਹਾਨੂੰ ਇਹ ਕੋਈ ਵੀ ਔਖਾ ਕਰਮ ਨਹੀਂ ਲੱਗਣਾ ਕਿ 10 ਮਿੰਟ ਕੁਛ ਜ਼ਿਆਦਾ ਨਹੀਂ ਹੁੰਦੇ। 10-12 ਮਿੰਟ ਦਾ ਸਮਾਂ ਜੇਕਰ ਕੱਢ ਕੇ ਤੁਸੀਂ ਕੋਈ ਸਵਾਲ ਰੱਖਿਆ ਹੈ, ਉਹਦਾ ਜਵਾਬ ਚਾਹੁੰਦੇ ਹੋ, ਤਾਂ ਮਿਹਨਤ ਕਰਨੀ ਪੈਂਦੀ। ਜਿਸ ਤਰ੍ਹਾਂ ਮਿਹਨਤ ਇੱਕ ਸਬਰ ਹੁੰਦਾ, ਜਿਸ ਤਰ੍ਹਾਂ ਮਿਹਨਤ ਕਰਦੇ ਹਾਂ ਤੇ ਉਹਦਾ ਫਲ ਮਿਲਦਾ ਹੈ, ਇਸੇ ਤਰ੍ਹਾਂ ਇਹ ਵੀ ਪਰਮਾਤਮਾ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨਾ, ਸਮਝਣਾ, ਸਵਾਲ ਜਵਾਬ ਰੱਖਣੇ, ਸਵਾਲ ਕਰਨਾ, ਸੁਣਨਾ, ਸੋ ਇਹਦੇ ਵਿੱਚ ਵੀ ਸਬਰ ਬਣਾ ਕੇ ਰੱਖਣਾ ਪੈਂਦਾ ਹੈ ਜੀ। ਸੋ ਆਪਣੀ ਮਿਹਨਤ ਦੇ ਸਿਰ 'ਤੇ, ਸਬਰ ਦੇ ਸਿਰ 'ਤੇ ਹੀ ਅਸੀਂ ਉਹ ਪਰਮਾਤਮਾ ਨਾਲ ਜੁੜ ਸਕਦੇ ਹਾਂ। ਜੇਕਰ ਕਹੀਏ ਕਿ ਯਕਦਮ ਸਭ ਕੁਛ ਮਿਲ ਜਾਵੇ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਸਵਾਲ ਕੋਈ ਵੀ ਭੈਣ ਵੀਰ ਰੱਖਦਾ ਹੈ ਤਾਂ ਆਪਣਾ ਸਬਰ ਬਣਾਉਣਾ ਜ਼ਰੂਰ ਚਾਹੀਦਾ ਹੈ ਜੀ, ਅਤੇ ਅਸੀਂ ਹਰ ਇੱਕ ਦੇ ਸਵਾਲ ਦਾ ਜਵਾਬ ਜ਼ਰੂਰ ਦੇਈਦਾ ਹੈ ਜੀ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਲੱਖ ਦਾਤਾ ਪੀਰ ਦੀ ਸੇਵਾ ਵੀ ਕਰਦੀ ਹਾਂ ਅਤੇ ਨਾਲ ਪਾਠ ਵੀ ਕਰਦੀ ਹਾਂ। ਸੋ ਇਹ ਸਮਝ ਨਹੀਂ ਆਉਂਦੀ ਕਿ ਮੈਂ ਪਾਠ ਵਾਲੀ ਅਰਦਾਸ ਕਰਿਆ ਕਰਾਂ ਜਾਂ ਲੱਖ ਦਾਤਾ ਪੀਰ ਦੀ ਅਰਦਾਸ ਕਰਾਂ। ਸੋ ਦੇਖੋ ਜੀ, ਜੋ ਮਨ ਨੂੰ ਚੰਗਾ ਲੱਗਦਾ ਹੈ ਉਹ ਕਰਮ ਤੁਸੀਂ ਕਰੋ। ਹੁਣ ਅਸੀਂ ਤੁਹਾਨੂੰ ਕਹਿ ਦਈਏ ਕਿ ਤੁਸੀਂ ਪਾਠ ਵਾਲੀ ਇਕੱਲੀ ਅਰਦਾਸ ਕਰੋ ਤੇ ਤੁਹਾਡਾ ਮਨ ਦੁਖੇਗਾ। ਸੋ ਬਾਕੀ ਜੇ ਕਹੀਏ ਕਿ ਲੱਖ ਦਾਤਾ ਪੀਰ ਦੀ ਹੀ ਕਰੋ ਅਰਦਾਸ, ਸੋ ਅਰਦਾਸ ਦੋਨੇ ਹੀ ਆਉਂਦੀਆਂ ਹੈ ਤੇ ਦੋਨੇ ਕਰ ਲਓ, ਦੋਨਾਂ ਧਿਰਾਂ ਨੂੰ ਹੀ ਇੱਕ ਬਰਾਬਰ ਰੱਖ ਲਓ ਤੇ ਵਧੀਆ ਗੱਲ ਹੈ ਜੀ। ਸੋ ਦੇਖੋ ਜੀ, ਜਿਹੜਾ ਵੀ ਹੁਣ ਤੁਸੀਂ ਮੰਨ ਲਓ ਕੋਈ ਵੀ ਵੀਡੀਓ ਨੂੰ ਸੁਣ ਰਿਹਾ ਹੈ, ਜਿਸ ਤਰ੍ਹਾਂ ਨਾਲ ਤੁਸੀਂ ਕਰਮ ਸ਼ੁਰੂ ਕਰ ਲਿਆ ਹੈ, ਚਲਾ ਲਿਆ ਹੈ ਕਿ ਇਹ ਕਰਮ ਅਸੀਂ ਇਸ ਢੰਗ ਨਾਲ ਕਰਦੇ, ਇਵੇਂ ਹੀ ਕਰਨਾ। ਜੇ ਉੱਥੇ ਹੁਣ ਅਸੀਂ ਕਹੀਏ ਕਿ ਤੁਸੀਂ ਇਸ ਤਰੀਕੇ ਨਾਲ ਨਾ ਕਰੋ, ਨਾਲ ਫਿਰ ਸਾਨੂੰ ਵੀ ਤੁਹਾਡੇ ਦੇਵਤੇ ਦੀ ਨਾਰਾਜ਼ਗੀ ਹੋ ਸਕਦੀ ਹੈ ਜੀ।
ਤੇ ਇਹਦੇ
ਸੋ ਅਸੀਂ ਹੁਣ ਜਿਵੇਂ ਤੁਸੀਂ ਸੇਵਾ ਚਲਾ ਲਈਏ, ਉਵੇਂ ਹੀ ਸੇਵਾ ਕਰੋ। ਸੋ ਇਹ ਨਹੀਂ ਹੈ ਅਸੀਂ ਤੁਹਾਨੂੰ ਕਵਾਂਗੇ ਕਿ ਤੁਸੀਂ ਇਹਦੀ ਨਾ ਸੇਵਾ ਕਰੋ, ਇੱਦਾਂ ਨਾ ਕਰੋ। ਬਾਕੀ ਅਸੀਂ ਜੋ ਸਹੀ ਹੈ ਗੱਲ ਉਹ ਤੁਹਾਡੇ ਨਾਲ ਸ਼ੇਅਰ ਕਰ ਦਈਦੀ ਕਿ ਇੱਥੇ ਆਹ ਕਰਮ ਕਰ ਲੈਣਾ ਚਾਹੀਦਾ ਹੈ। ਸੋ ਆਪੋ ਆਪਣੇ ਢੰਗ ਦੇ ਨਾਲ ਜਿੱਥੇ ਮਨ ਟਿਕ ਜਾਂਦਾ ਹੈ ਉਹ ਕਰਮ ਜ਼ਰੂਰ ਕਰੋ, ਜੇਕਰ ਉਹ ਕਰਮ ਚੰਗਾ ਹੈ। ਮਾੜੇ ਕਰਮ ਕਦੇ ਨਹੀਂ ਕਰਨੇ ਚਾਹੀਦੇ, ਉੱਥੇ ਮਨ ਦੀ ਨਹੀਂ ਸੁਣਨੀ। ਸੋ ਮਾੜੇ ਕਰਮਾਂ ਵੱਲ ਨੂੰ ਜਦੋਂ ਮਨ ਭੱਜਦਾ ਹੈ ਤੇ ਉਹ ਮਨ ਜੋ ਹੈ ਉਹ ਕਾਲ ਦੇ ਘੇਰੇ 'ਚ ਫਸਿਆ ਹੋਇਆ ਹੈ, ਰੱਬ ਨਾਲ ਨਹੀਂ ਜੁੜਿਆ ਹੋਇਆ, ਇਸ ਲਈ ਉਹ ਮਾੜੇ ਪਾਸੇ ਹੀ ਲਗਾਵੇਗਾ। ਅਤੇ ਜਦੋਂ ਚੰਗੇ ਪਾਸੇ ਨੂੰ ਕੋਈ ਕਰਮ ਕਰਨ ਨੂੰ ਮਨ ਕਹਿੰਦਾ ਹੈ ਤੇ ਉੱਥੇ ਮਨ ਦੀ ਸੁਣਨੀ ਚਾਹੀਦੀ ਹੈ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਮੇਨ ਵਿਸ਼ਾ ਬਹੁਤ ਹੀ ਖਾਸ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਰੂਹ ਦਾ ਤੁਹਾਡੀ ਵਜ੍ਹਾ ਦੇ ਨਾਲ ਭਲਾ ਹੋ ਸਕੇ ਜੀ। ਸੋ ਬਾਕੀ ਵੀਰਵਾਰ ਦਾ ਦਿਨ ਤੇ ਅੱਜ ਬੜਾ ਹੀ ਖੁਸ਼ੀਆਂ ਵਾਲਾ ਦਿਨ ਸੀ। ਸੋ ਕਿਉਂਕਿ ਨਾਲ ਹੀ 11ਵੀਂ ਸ਼ਰੀਫ ਮਨਾਈ ਗਈ ਹੈ ਤੇ ਬੜੇ ਹੀ ਚਾਵਾਂ ਦੇ ਨਾਲ ਇਹ ਦਿਨ ਮਨਾਇਆ ਗਿਆ ਹੈ। ਸੇਵਾ ਪਿਛਲੇ ਵੀਰਵਾਰ ਨਾਲੋਂ ਵੀ ਜ਼ਿਆਦਾ ਕਾਫੀ ਰੂਹਾਂ ਨੇ ਕੀਤੀ ਆ, ਕਿਉਂਕਿ 11ਵੀਂ ਸ਼ਰੀਫ ਤਾਂ ਕਈ ਰੂਹਾਂ ਮਨਾਉਂਦੀਆਂ ਹੀ ਮਨਾਉਂਦੀਆਂ ਨੇ ਜੀ। ਸੋ ਇਸੇ ਤਰ੍ਹਾਂ ਪਰਮਾਤਮਾ ਹਰ ਇੱਕ ਦਿਨ ਖੁਸ਼ੀਆਂ ਵਾਲਾ ਲੈ ਕੇ ਆਵੇ ਹਰ ਇੱਕ ਦੀ ਜ਼ਿੰਦਗੀ ਵਿੱਚ। ਸੋ ਇਹੀ ਅਰਦਾਸ ਬੇਨਤੀ ਹੈ। ਤੇ ਬਾਕੀ ਜੋ ਮਾਹੌਲ ਆਪਣਾ ਪੰਜਾਬ ਵਿੱਚ ਚੱਲ ਰਿਹਾ ਹੈ, ਸੋ ਦੋਨਾਂ ਧਿਰਾਂ ਦਾ ਹੀ ਜੋ ਮਾਹੌਲ ਚੱਲ ਰਿਹਾ, ਡਰ ਪੰਜਾਬ ਨੂੰ ਵੀ ਹੈ ਤੇ ਡਰ ਕਿਤੇ ਨਾ ਕਿਤੇ ਕਹਿੰਦੇ ਕਿ ਚੜ੍ਹਦੇ ਪੰਜਾਬ ਨੂੰ, ਲਹਿੰਦੇ ਪੰਜਾਬ ਨੂੰ, ਦੋਨਾਂ ਧਿਰਾਂ ਨੂੰ ਹੀ ਪੂਰਾ ਡਰ ਹੈ। ਡਰ ਦਾ ਮਾਹੌਲ ਬਣਿਆ, ਹਰ ਇੱਕ ਦੇ ਦਿਲਾਂ ਵਿੱਚ ਦਹਿਲ ਪਿਆ ਹੋਇਆ, ਕਦ ਕੀ ਹੋ ਜਾਵੇ ਕੁਛ ਨਹੀਂ ਪਤਾ। ਸੋ ਬਾਕੀ ਆਪੋ ਆਪਣਾ ਧਿਆਨ ਵੀ ਜ਼ਰੂਰ ਰੱਖੋ ਤੇ ਅਰਦਾਸਾਂ ਬੇਨਤੀਆਂ ਆਪੋ ਆਪਣੇ ਫਕਰਾਂ ਅੱਗੇ ਕਰਦੇ ਰਹੋ। ਕਦੇ ਵੀ ਅਰਦਾਸ ਬੇਨਤੀ ਕੀਤੀ ਵਿਅਰਥ ਨਹੀਂ ਜਾਂਦੀ। ਸੋ ਅੱਜ ਦਾ ਜਿਵੇਂ ਕਿ ਆਪਾਂ ਵਿਸ਼ਾ ਜੋ ਦੱਸਿਆ ਹੈ ਕਿ ਜੇਕਰ ਚਾਹੁੰਦੇ ਹੋ ਸੇਵਾ ਦਾ ਅਸਰ ਦੇਖਣਾ ਤੇ ਤੁਹਾਨੂੰ ਇਹ ਕੁਝ ਕਰਮ ਕਰਨੇ ਬਹੁਤ ਹੀ ਜ਼ਰੂਰੀ ਹੈ। ਕਰਮ ਕੀ ਹੈ? ਆਪਣੇ ਵਿੱਚ ਬਦਲਾਵ ਲੈ ਕੇ ਆਉਣਾ। ਬਦਲਾਵ ਕਿਵੇਂ ਆਵੇਗਾ? ਸੋ ਜਦੋਂ ਵੀ ਅਸੀਂ ਸੇਵਾ ਦੇ ਰਸਤੇ 'ਤੇ ਤੁਰਦੇ ਹਾਂ ਤੇ ਕਈ ਚੇਂਜ ਤਾਂ ਪਰਮਾਤਮਾ ਹੀ ਸਾਡੀ ਬਾਡੀ ਵਿੱਚ ਲਿਆਉਂਦਾ ਹੈ। ਸੋ ਜਿਹਦੇ ਨਾਲ ਸਾਡਾ ਮਨ ਵੀ ਟਿਕ ਜਾਂਦਾ ਹੈ ਤੇ ਅਸੀਂ ਕੋਈ ਮਾੜਾ ਕਰਮ ਵੀ ਨਹੀਂ ਕਰਦੇ, ਕਿਉਂਕਿ ਜਿਹੜਾ ਵੀ ਇਨਸਾਨ ਸੇਵਾ ਵਿੱਚ ਪਵੇਗਾ ਉਹਦੀ ਬੈਠਣੀ ਉੱਠਣੀ ਵਿੱਚ ਫਰਕ ਆ ਜਾਂਦਾ, ਦੇਖਣੀ ਪਰਖਣੀ ਵਿੱਚ ਵੀ ਫਰਕ ਆ ਜਾਂਦਾ ਹੈ। ਸੋ ਕੁਝ ਚੇਂਜ ਪਰਮਾਤਮਾ ਵੱਲੋਂ ਆ ਜਾਂਦੇ ਨੇ ਤੇ ਕੁਝ ਕੋਸ਼ਿਸ਼ ਆਪ ਨੂੰ ਵੀ ਕਰਨੀ ਪਵੇਗੀ। ਸੋ ਪਰਮਾਤਮਾ ਤਾਂ ਕਿਰਪਾ ਕਰਨ ਲਈ ਤਿਆਰ ਰਹਿੰਦਾ ਹੈ, ਸਾਨੂੰ ਖੁਦ ਨੂੰ ਮਿਹਨਤ ਥੋੜ੍ਹੀ ਜਿਹੀ ਕਰਨ ਦੀ ਜ਼ਰੂਰਤ ਆ। ਥੋੜ੍ਹੀ ਜਿਹੀ ਮਿਹਨਤ ਕਰ ਲਓਗੇ ਤਾਂ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਪਾਓਗੇ। ਸੋ ਕਰਨਾ ਕੀ ਹੈ? ਜੇਕਰ ਚਾਹੁੰਦੇ ਹੋ ਕਿ ਪਰਮਾਤਮਾ ਸਾਡੀਆਂ ਅਰਦਾਸਾਂ ਨੂੰ ਪੂਰੀਆਂ ਕਰੇ ਤੇ ਜੋ ਅਸੀਂ ਚਾਹੁੰਦੇ ਉਹ ਸਾਨੂੰ ਮਿਲੇ, ਤਾਂ ਤੁਹਾਨੂੰ ਇੱਥੇ ਇੱਕ ਹੀ ਕਰਮ ਕਰਨ ਦੀ ਜ਼ਰੂਰਤ ਆ। ਸੋ ਇੱਥੇ ਕਰਮ ਕੀ ਹੈ? ਕਿ ਮਨ ਨੂੰ ਸਾਫ਼ ਰੱਖਣਾ। ਸੋ ਮਨ ਸਾਫ਼ ਰੱਖ ਲਿਆ ਤਾਂ ਸਮਝ ਲਓ ਤੁਸੀਂ ਪਰਮਾਤਮਾ ਨੂੰ ਖੁਸ਼ ਕਰ ਲਿਆ। ਸੋ ਮਨ ਦਾ ਸਾਫ਼ ਹੋਣਾ ਜ਼ਰੂਰੀ ਆ। ਸੋ ਹੁਣ ਕਈ ਵਾਰ ਕੀ ਹੁੰਦਾ ਆ, ਕਈਆਂ ਦੀ ਆਦਤ ਵੇਖੀ ਹੈ ਕਿ ਇੱਕ ਦੂਸਰੇ ਦੀ ਨਿੰਦਿਆ ਕਰਨੀ, ਸੋ ਇੱਕ ਦੂਸਰੇ ਦੇ ਖਿਲਾਫ ਹੀ ਹਰ ਵਕਤ ਗੱਲ ਕਰਨੀ, ਜਾਂ ਫਿਰ ਕਿਸੇ ਦੇ ਘਰ ਕਲੇਸ਼ ਪਾ ਕੇ ਮਨ ਨੂੰ ਖੁਸ਼ੀ ਮਿਲਦੀ ਹੈ। ਕਈਆਂ ਦਾ ਮਨ ਇਹੋ ਜਿਹਾ ਹੈ। ਸੋ ਜਿਹੜੀਆਂ ਰੂਹਾਂ ਇਹ ਸਭ ਕਰਮ ਕਰਦੀਆਂ ਹੈ, ਉਹਨਾਂ ਤੋਂ ਪਰਮਾਤਮਾ ਬਹੁਤ ਦੂਰ ਰਹਿੰਦਾ ਹੈ। ਉਹ ਸਿਰਫ ਇੱਕ ਨਾਟਕ ਕਰ ਸਕਦੇ ਹੈ ਸੇਵਾ ਕਰਨ ਦਾ, ਬਾਕੀ ਪਰਮਾਤਮਾ ਕਦੇ ਉਹਨਾਂ 'ਤੇ ਖੁਸ਼ ਨਹੀਂ ਹੁੰਦਾ। ਜੇਕਰ ਉਹਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਇੱਕ ਹੀ ਕਰਮ ਕਰਨਾ ਹੈ, ਉਹ ਹੈ ਮਨ ਨੂੰ ਸਾਫ਼ ਰੱਖਣਾ। ਇੱਕ ਤਰ੍ਹਾਂ ਦਾ ਵਾਸ਼ ਕਰ ਦਿਓ, ਕੌਣ ਕਿੱਥੇ ਕੀ ਕਰ ਰਿਹਾ ਹੈ, ਇਹ ਮਨ ਵਿੱਚੋਂ ਗੱਲਾਂ ਨੂੰ ਕੱਢ ਦਿਓ। ਇੱਥੇ ਇਹ ਸੋਚ ਲਓ ਕਿ ਇਹ ਗੱਲਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੋ ਇਹਨਾਂ ਦਾ ਕੋਈ ਮਤਲਬ ਹੀ ਨਹੀਂ ਹੈ। ਇਹ ਗੱਲਾਂ ਸਾਨੂੰ ਪਰਮਾਤਮਾ ਤੋਂ ਦੂਰ ਕਰਦੀਆਂ ਜਾ ਰਹੀਆਂ ਹੈ। ਸੋ 1-2 ਮਿੰਟ ਦੀ ਖੁਸ਼ੀ ਲਈ ਤੁਸੀਂ ਆਪਣੀ ਕੀਤੀ ਹੋਈ ਸੇਵਾ ਵੀ ਗਵਾ ਲੈਂਦੇ ਹੋ। ਸੋ ਜੇਕਰ ਤੁਸੀਂ ਮਨ ਇਹੋ ਜਿਹਾ ਬਣਾ ਲਿਆ ਕਿ ਜਿੱਥੇ ਸੱਚ ਬੋਲਣ ਦੀ ਜ਼ਰੂਰਤ ਹੈ, ਉੱਥੇ ਕੋਈ ਆਪਣਾ ਸਕਾ ਨਹੀਂ ਦੇਖਣਾ ਕਿ ਇਹ ਮੇਰਾ ਰਿਸ਼ਤੇਦਾਰ ਹੈ, ਮੇਰਾ ਜਾਣੀ ਖੂਨ ਦਾ ਰਿਸ਼ਤਾ ਹੈ ਇਹਨਾਂ ਦੇ ਨਾਲ, ਮੈਂ ਇੱਥੇ ਸੱਚ ਨਹੀਂ ਬੋਲ ਸਕਦਾ। ਜੇਕਰ ਤੁਸੀਂ ਸਿਰਫ ਪਰਮਾਤਮਾ ਨੂੰ ਚੁਣ ਲਿਆ, ਰਿਸ਼ਤਿਆਂ ਨੂੰ ਨਹੀਂ ਚੁਣਿਆ, ਪਹਿਲ ਪਰਮਾਤਮਾ ਨੂੰ ਦੇ ਦਿੱਤੀ, ਤਾਂ ਸਮਝ ਲਓ ਕਿ ਪਰਮਾਤਮਾ ਨੇ ਕਦੇ ਤੁਹਾਡਾ ਮੁਸ਼ਕਲ ਤੋਂ ਮੁਸ਼ਕਲ ਸਮੇਂ ਵੀ ਸਾਥ ਨਹੀਂ ਛੱਡਣਾ। ਸੋ ਜ਼ਿੰਦਗੀ ਵਿੱਚ ਦੁੱਖ ਜ਼ਰੂਰ ਆਉਂਦੇ ਨੇ ਸੇਵਾ ਕਰਨ ਵਾਲਿਆਂ ਦੇ, ਪਰ ਜੇਕਰ ਮਨ ਸਾਫ਼ ਹੈ, ਸੱਚ ਦੇ ਰਸਤੇ 'ਤੇ ਤੁਰਦੇ ਹੋ, ਤੇ ਉਹ ਸਭ ਕੁਛ ਜ਼ਿੰਦਗੀ 'ਚ ਮਿਲ ਜਾਂਦਾ ਆ। ਸੋ ਜਦੋਂ ਮਿਲਦਾ ਹੈ ਤੇ ਔਖਾ ਲੱਗਦਾ ਸਮਾਂ ਕਿ ਅਸੀਂ ਬੜੀ ਮੁਸ਼ਕਲ ਨਾਲ ਆਹ ਚੀਜ਼ ਨੂੰ ਹਾਸਲ ਕੀਤਾ, ਬੜੀ ਮੁਸ਼ਕਲ ਨਾਲ ਆਹ ਚੀਜ਼ ਨੂੰ ਪਾਇਆ ਹੈ। ਪਰ ਉੱਥੇ ਤੁਸੀਂ ਇੱਕ ਵਾਰ ਗੌਰ ਕਰਨਾ ਕਿ ਅਸੀਂ ਪਰਮਾਤਮਾ ਦੀ ਸੇਵਾ ਕਰਦੇ ਮਨ ਸਾਫ਼ ਰੱਖਿਆ, ਸਾਡੇ ਪਰਮਾਤਮਾ ਨੇ ਦਿੱਤਾ ਹੈ। ਉੱਥੇ ਸਾਨੂੰ ਮਿਹਨਤ ਜ਼ਰੂਰ ਕਰਨੀ ਪਈ ਆ, ਪਰ ਬਰਕਤ ਸਾਡੇ ਮੁਰਸ਼ਿਦ ਨੇ ਪਾਈ ਹੈ। ਇੱਕ ਵਾਰ ਤੁਸੀਂ ਇਹੋ ਜਿਹੇ ਬਣ ਕੇ ਦੇਖੋ, ਤੁਹਾਨੂੰ ਵੱਖਰਾ ਹੀ ਆਨੰਦ ਆਵੇਗਾ। ਸੋ ਬੇਕਾਰ ਦੀਆਂ ਗੱਲਾਂ ਨੂੰ ਦਿਮਾਗ 'ਚੋਂ ਕੱਢ ਦਿਓ। ਕੌਣ ਕਿੱਥੇ ਫਿਰ ਕੀ ਬੋਲਦਾ ਪਿਆ, ਕੀ ਕਰਦਾ ਪਿਆ, ਉਹ ਤੁਹਾਡੇ ਦਿਮਾਗ 'ਚ ਇਹ ਗੱਲਾਂ ਰਹਿਣਗੀਆਂ ਹੀ ਨਹੀਂ। ਜੇਕਰ ਤੁਸੀਂ ਆਪਣਾ ਮਨ ਇੱਕ ਥਾਂ ਟਿਕਾ ਲਿਆ, ਪਰਮਾਤਮਾ ਨੂੰ ਪਹਿਚਾਨ ਲਿਆ ਕਿ ਉਸ ਤੋਂ ਉੱਪਰ ਕੋਈ ਨਹੀਂ ਹੈ, ਉਸ ਤੋਂ ਵੱਡਾ ਕੋਈ ਹੋ ਹੀ ਨਹੀਂ ਸਕਦਾ। ਸੋ ਸਾਡੇ ਲਈ ਉਹੀ ਸਭ ਕੁਛ ਹੈ, ਉਹੀ ਮਾਪੇ ਆ, ਉਹੀ ਭੈਣ ਭਾਈ ਆ। ਸੋ ਜੇਕਰ ਤੁਸੀਂ ਇਹ ਅਹੁਦਾ ਆਪਣੇ ਮੁਰਸ਼ਿਦ ਨੂੰ ਦੇ ਦਿੰਦੇ ਹੋ ਤੇ ਮੁਰਸ਼ਿਦ ਹਮੇਸ਼ਾ ਹੀ ਨਾਲ ਸਾਏ ਦੀ ਤਰ੍ਹਾਂ ਰਹਿੰਦਾ ਹੈ, ਕਿਤੇ ਦੂਰ ਨਹੀਂ ਜਾਂਦਾ। ਜਦੋਂ ਉਹਨੂੰ ਦਿਲੋਂ ਯਾਦ ਕਰੋਗੇ, ਪੁਕਾਰੋਗੇ, ਉਸੇ ਵਕਤ ਉਹ ਆਣ ਖੜ੍ਹੇਗਾ ਜੀ। ਸੋ ਇਹ ਗੱਲਾਂ ਸੱਚ ਹੈ, ਅਜਮਾਈਆਂ ਹੋਈਆਂ ਹੈ, ਬਹੁਤ ਕੁਝ ਇਸ ਤਰੀਕੇ ਨਾਲ ਪਾਇਆ ਹੋਇਆ ਹੈ, ਇਸ ਲਈ ਤੁਹਾਡੇ ਮੂਹਰੇ ਇਹ ਗੱਲਾਂ ਰੱਖ ਰਹੇ ਹਾਂ ਜੀ। ਅਮਲ ਜ਼ਰੂਰ ਕਰਨਾ, ਅਮਲ ਕਰੋਗੇ ਤੇ ਖੁਦ ਨੂੰ ਹੀ ਲਾਭ ਮਿਲੇਗਾ ਤੁਹਾਨੂੰ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।